ਪਾਠ ਇਸ ਕਰਕੇ ਕਰਨਾ ਸੀ ਅੰਦਰੋਂ ਪਾਪਾਂ ਵਾਲੀ ਬਿਰਤੀ ਖਤਮ ਹੋ ਜਾਂਦੀ। ਪਾਠ ਇਸ ਕਰਕੇ ਕਰਨਾ ਸੀ ਕਿ ਅੰਦਰੋਂ ਨਫ਼ਰਤ ਖਤਮ ਹੋ ਜਾਵੇ, ਈਰਖਾ ਖਤਮ ਹੋ ਜਾਵੇ। ਪਰ ਅਸੀਂ ਇਹ ਤੇ ਖਤਮ ਨਹੀਂ ਕੀਤੀ, ਇਹ ਨਹੀਂ ਖਤਮ ਕੀਤਾ। ਹੁਣ ਕਈ ਗੁਰੂ ਘਰਾਂ ਦੇ ਵਿੱਚ ਵੇਖਦੇ ਹਾਂ, ਜਦੋਂ ਗੁਰਮਤ ਦੀ ਗੱਲ ਹੋਵੇ ਨਾ, ਗੁਰਮਤ ਦੀ ਗੁਰੂ ਦੀ ਗੱਲ ਹੋਵੇ, ਤੇ ਜਿਹੜੇ ਚੌਧਰੀ ਨੇ ਨਾ ਉਹ ਬੜਾ ਤੜਫਦੇ ਨੇ। ਜਿਹੜੇ ਚੌਧਰੀ ਨੇ ਉਹਨਾਂ ਨੂੰ ਗੁਰਮਤ ਭਾਉਂਦੀ ਨਹੀਂ। ਫਿਰ ਉਹ ਕੀ ਕਰਦੇ ਨੇ? ਕਹਿੰਦੇ ਜੀ ਇਹ ਗ੍ਰੰਥੀ ਨੂੰ ਕੱਢ ਦਿਓ, ਇਹ ਕਥਾਵਾਚਕ ਨੂੰ ਕੱਢ ਦਿਓ, ਇਹ ਰਾਗੀ ਸਿੰਘ ਨੂੰ ਛੁੱਟੀ ਕਰ ਦਿਓ ਇਹਦੀ। ਹੁਣ ਧਿਆਨ ਮਾਰਨਾ, ਮੈਂ ਕਈ ਵਾਰੀ ਕਹਿਣਾ ਵੀ ਠੀਕ ਹੈ, ਤੁਸੀਂ ਗ੍ਰੰਥੀ ਸਿੰਘ ਨੂੰ ਕੱਢ ਦੇਵੋਗੇ, ਤੁਸੀਂ ਕਥਾਵਾਚਕ ਨੂੰ ਕੱਢ ਦੇਵੋਗੇ, ਤੁਸੀਂ ਰਾਗੀ ਸਿੰਘ ਨੂੰ ਕੱਢ ਦੇਵੋਗੇ, ਭਲਾ ਇਦਾਂ ਨਹੀਂ ਹੋਣਾ ਵੀ ਗ੍ਰੰਥੀ ਕੱਢ ਦਿੱਤਾ ਹੈ। ਭਲਾ ਇਦਾਂ ਨਹੀਂ ਹੋਣਾ ਕਿ ਕਥਾਵਾਚਕ ਜਿਹੜਾ ਗੁਰੂ ਦੀ ਗੱਲ ਕਰਦਾ ਸੀ ਕੱਢਤਾ ਅਸੀਂ, ਇਹ ਚੌਧਰਪੁਣਾ ਦਿਖਾਈਏ। ਭਲਾ ਤੇ ਉਦਣ ਹੋਣਾ ਜਿੱਦਣ ਆਪਣੇ ਅੰਦਰੋਂ ਈਰਖਾ ਕੱਢੋਗੇ। ਭਲਾ ਉਦਣ ਹੋਣਾ ਜਿੱਦਣ ਆਪਣੇ ਅੰਦਰੋਂ ਨਫ਼ਰਤ ਦਾ ਤਿਆਗ ਕਰੋਗੇ। ਭਲਾ ਤੇ ਉਦਣ ਹੋਣਾ ਜਦੋਂ ਆਪਣੇ ਅੰਦਰੋਂ ਮੰਦੀ ਸੋਚ ਤਿਆਗ ਕੇ ਆਪਣੇ ਗੁਰੂ ਦੇ ਬਾਣੀ ਨਾਲ ਸਹਿਮਤ ਹੋਵੋਗੇ ਨਾ। ਭਲਾ ਉਦਣ ਹੋਣਾ ਜੇ ਇਹ ਸੋਚਿਆ ਨਾ ਵੀ ਆਪਾਂ ਗੁਰੂ ਦੀ ਗੱਲ ਕਰਨ ਵਾਲਾ ਗ੍ਰੰਥੀ ਕੱਢ ਦਿਓ, ਗੁਰੂ ਦੀ ਗੱਲ ਕਰਨ ਵਾਲਾ ਕਥਾਵਾਚਕ ਕੱਢ ਦਿਓ, ਗੁਰੂ ਦੀ ਗੱਲ ਕਰਨ ਵਾਲਾ ਰਾਗੀ ਸਿੰਘ ਕੱਢ ਦਿਓ। ਚੇਤੇ ਰੱਖਿਓ, ਜੇ ਅੰਦਰ ਨਫ਼ਰਤ ਹੈ, ਈਰਖਾ ਹੈ, ਸਾੜਾ ਹੈ, ਮੰਦੀ ਸੋਚ ਹੈ, ਭਲਾ ਇਦਾਂ ਨਹੀਂ ਹੋਣਾ, ਇਦਾਂ ਬੇੜਾ ਗਰਕ ਹੀ ਹੋਣਾ ਹੈ। ਔਰ ਇਹ ਗੱਲਾਂ ਬੇਨਤੀਆਂ ਤਾਂ ਨੇ ਵੀ ਆਪਾਂ ਸੁਚੇਤ ਹੋਈਏ। ਬਹੁਤਾਤ ਗੁਰੂ ਘਰਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਆਪਾਂ ਰੋਜ਼ ਦੇਖਦੇ ਹਾਂ, ਤੇ ਜਿਹੜੇ ਗ੍ਰੰਥੀ ਸਿੰਘ ਗੁਰੂ ਦੀ ਗੱਲ ਕਰਨ ਵਾਲੇ ਉਹ ਕਹਿੰਦੇ ਅੱਜ ਤੋਂ ਬਾਅਦ ਇਹੋ ਜਿਹਿਆਂ ਦੇ ਮੱਥੇ ਨਹੀਂ ਲੱਗਣਾ। ਉੱਥੇ ਅਰਦਾਸ ਹੈ ਕਿ ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਦੇਖਾਲ। ਮੇਰੇ ਮਾਲਕਾ, ਜੇ ਤੂੰ ਤਰੁੱਠਿਆ, ਮੇਰਾ ਤੇਰੇ ਤੇ ਭਰੋਸਾ ਬਣੇ, ਮੇਰਾ ਤੇਰੇ ਤੇ ਧਿਆਨ ਬਣੇ, ਮੈਂ ਤੇਰੇ ਨਾਲ ਜੁੜਾਂ, ਮੈਂ ਕਿਸੇ ਦੂਜੇ ਨਾਲ ਜੁੜਾਂ ਹੀ ਨਾ। ਔਰ ਇਹ ਆਪ ਤਿਆਗਣ ਦੀ ਗੱਲ ਹੈ। ਆਪ ਤਿਆਗਣ ਵਾਲੇ ਚਾਕਰ ਨੇ ਜਿਨ੍ਹਾਂ ਦੇ ਅੰਦਰ ਆਪ ਬਣਿਆ ਹੋਇਆ, ਹਉਮੈ ਬਣੀ ਹੈ, ਈਗੋ ਬਣੀ ਹੈ, ਨਫ਼ਰਤ ਬਣੀ ਪਈ ਹੈ, ਉਹ ਚੌਧਰਪੁਣਾ ਹੀ ਕਰਦੇ। ਤਾਂ ਗੁਰੂ ਕਹਿੰਦਾ, ਮੇਰੇ ਪਾਤਸ਼ਾਹ ਜੀ ਕਹਿੰਦੇ, ਆਪ ਤਿਆਗ ਸ਼ਰਣੀ ਪਵਾਂ। ਅਰਦਾਸ ਕਰਿਓ ਆਪਣੇ ਲਈ, ਆਪਣੇ।